ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਹੈਲੋ ਗਾਇਸ, ਮੈਨੂੰ ਕਰਨੀ ਜੀ ਵੀਡੀਓ ਕਾਲ, ਆ ਜਾਓ ਓਨਲੀ ਫੈਨ ਤੇ ਤੇ ਕਰੋ ਮੇਰਾ ਐਕਸਕਲੂਸਿਵ ਕੰਟੈਂਟ ਇੰਜੋਏ। Thank.
Ki exclusive exclusive ਹੈ ਹਰਾਮਜ਼ਾਦੀਏ? ਕੀ ਐਕਸਕਲੂਸਿਵ ਹੈ? ਆ ਢਿੱਲੇ ਮੰਮੇ, ਆ ਫੋੜਿਆਂ ਵਾਲੇ ਮੰਮੇ ਐਕਸਕਲੂਸਿਵ ਹੈ? ਐਕਸਕਲੂਸਿਵ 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 ਤਾਂ ਐ ਕਹਿੰਦੀ ਜਿੱਦਾਂ ਤੂੰ ਸੋਲਾਂ ਸਾਲ ਦੀ, ਅਠਾਰਾਂ ਸਾਲ ਦੀ ਕੱਚੀ ਕਲੀ ਐ, ਬੜਾ ਐਕਸਕਲੂਸਿਵ ਹੋਊਗਾ ਹੈ। ਐਕਸਕਲੂਸਿਵ ਤੇਰੇ ਪੰਜ ਸਾਲ ਤੋਂ ਐਕਸਕਲੂਸਿਵ ਹੀ ਚੱਲਦਾ ਪਿਆ ਕੰਟੈਂਟ। ਗਿੱਡਿਆਂ ਤੱਕ ਤਾਂ ਤੇਰੇ ਲਮਕੇ ਪਏ ਆ ਥਣ ਹੈ, ਖਿੱਚ ਖਿੱਚ ਕੇ ਤਾਂ ਤੂੰ ਤੁੱਤਾਂ ਨੂੰ ਕਰੀ ਜਾਂਦੀ ਪਈ ਆ। ਐਕਸਕਲੂਸਿਵ ਐਕਸਕਲੂ ਉਹ ਦੇਖ ਬਰਾ ਜਿਹੜੀ ਆ ਪਾਈ ਐ, ਟਿਊਬਰਾ ਪਾਈ ਐ, ਮੰਮਾ ਵੀ ਕੱਛਾਂ ਤੋਂ ਬਾਹਰ ਨੂੰ ਨਿਕਲਿਆ ਪਿਆ ਹੈ। ਐਕਸਕਲੂਸਿਵ, ਹਜੇ ਵੀ ਤੂੰ ਐਕਸਕਲੂਸਿਵ ਹੀ ਬਣੀ ਫਿਰਦੀ ਐ। ਬੁੰਡ 'ਚ ਜਾ ਕੇ ਨਾ ਚੈੱਕ ਕਰਾ, ਡਾਕਟਰ ਕੋਲ ਜਾ ਕੇ ਚੈੱਕ ਕਰਾ, ਪਸ ਪੁਸ ਪਈ ਐ ਤੇਰੇ ਤੇ ਫੋੜੇ ਵੱਖਰੇ ਹੋਏ ਹੋਣੇ, ਜਿੰਨੀ ਤੂੰ ਗੰਢ ਮਰਾ ਲਈ ਨਾ ਪੰਜਾਂ ਛੇਆਂ ਸਾਲਾਂ 'ਚ, ਔਰ ਜਿੰਨਾ ਤੂੰ ਆਪਣਾ ਥੱਲੜਾ ਬਰਾਂਡੇ 'ਚ ਆਓ ਭਗਤ ਕਰ ਚੁੱਕੀ ਐ ਲੋਕਾਂ ਦੀ। ਆਓ ਜੀ, ਆਓ ਜੀ, ਆਓ ਜੀ, ਮੇਰਾ ਐਕਸਕਲੂਸਿਵ ਐਕਸਕਲੂਸਿਵ ਹੈ। ਲਾਣਾ ਲੱਗਾ ਤੇਰੇ ਫੁੱਦੇ ਦੇ ਵਿੱਚ ਅੰਦਰ ਜਾ ਕੇ ਕਿਤੇ। ਐਕਸਕਲੂਸਿਵ ਐਕਸਕਲੂਸਿਵ ਲੁੱਲ ਲੈਣੀ ਦੀ। ਐਕਸਕਲੂਸਿਵ ਕਰੋ ਤੇਰਾ ਕੰਟੈਂਟ, ਲੌੜਾ ਨਾ ਕਰੀਏ ਤੇਰੇ ਪਿਓ ਦਾ। ਸੌਰੀ ਸੌਰੀ ਸੌਰੀ, ਮਾਫ ਕਰੀ। ਹਾਂ, ਲੋੜਾ ਮੈਂ ਨਹੀਂ ਕਰਨਾ ਨਾ, ਉਹ ਤਾਂ ਉੱਪਰ ਗਿਆ ਹੁਣ, ਹੁਣ ਉਹਦਾ ਕਿਹੜਾ ਲੋੜਾ ਲੈਣ ਜਾਣਗੇ ਉੱਪਰ। ਤੂੰ ਵੀ ਕਹਿ ਹੁਣ ਮੇਰੇ ਡੈਡੀ ਦਾ ਲੋੜੇ ਤੇ ਚੜੋ। ਸਾਲੀ ਪਾਗਲ ਸੱਚੀ surleen ਤੂੰ ਵਾਕਈ ਪਾਗਲ ਹੋ ਗਈ ਐ, ਇੰਡੀ ਅੰਨੀ ਹੋ ਗਈ ਐ, ਵਾਵਾ ਹੀ ਅੰਨੀ ਹੋ ਗਈ ਐ। ਨਾ ਤਾਂ ਤੈਨੂੰ ਕੁੱਤੀਏ ਤੇਰੀ ਮਾਂ ਦੀ। ਫਿਰ ਮੈਂ ਸਭ ਤੋਂ ਪਹਿਲਾਂ, ਚਲੋ ਸਾਰੀਆਂ ਗੱਲਾਂ ਛੱਡੋ, ਸਾਰਾ ਇਹ ਬਹਿਸ ਬਸਾਈ ਹੈ ਸਾਰੀ ਆਪਾਂ ਸਾਈਡ ਤੇ ਰੱਖਦੇ ਆ। ਮੈਨੂੰ ਤੂੰ ਆਹ ਦੱਸ, ਤੇਰੀ ਮਾਂ ਕਿਵੇਂ ਛਾਤੀ ਪਿੱਟ ਕੇ ਮਤਲਬ ਉਸ ਫਲੈਟ 'ਚ ਵੜ ਗਈ ਜਿਹੜਾ ਤੂੰ ਕਹਿੰਦੀ ਕਿ ਮੈਂ ਆਪਣੀ ਮਾਂ ਨੂੰ ਦਵਾਇਆ, ਜਿਹਦੇ ਤੋਂ ਸਟੋਰੀਆਂ ਲਾਈ ਫਿਰਦੀ ਸੀਗੀ? ਸ਼ਰਮ ਨਹੀਂ ਆਈ ਤੇਰੀ ਮਾਂ ਨੂੰ, ਉਸ ਕੁੱਤੀ ਨੂੰ? ਹਮੇਸ਼ਾ ਮੈਂ ਕਹਿੰਦੀ ਆ, ਅਗਰ ਬੱਚਾ ਵਿਗੜਿਆ ਨਾ, ਉਹ 'ਚ ਪੂਰੇ ਦਾ ਪੂਰਾ ਹੱਥ ਇੱਕ ਮਾਂ ਦਾ ਵਾ, ਪੂਰੇ ਦਾ ਪੂਰਾ ਹੱਥ ਉਹ ਪਿਓ ਦਾ ਵਾ। ਜਿਵੇਂ ਮਹਿਕਪ੍ਰੀਤ ਦੇ ਮਾਂ ਪਿਓ ਜ਼ਿੰਮੇਦਾਰ ਹੈ, ਉਦਾਂ ਹੀ ਕੁੱਤੀਏ ਤੇਰੀ ਮਾਂ ਤੇ ਤੇਰਾ ਪਿਓ ਜ਼ਿੰਮੇਦਾਰ ਹੈਗਾ, ਸੇਮ ਡਿੱਟੋ। ਤੇਰੇ ਪਿਓ ਨੂੰ ਨਹੀਂ ਸ਼ਰਮ ਆਈ? ਉਸ ਕੁੱਤੇ ਨੂੰ ਤਾਂ ਪਹਿਲਾਂ ਹੀ ਮਰ ਜਾਣਾ ਚਾਹੀਦਾ ਸੀ, ਕੰਜਰ ਨੂੰ ਪਹਿਲੇ ਮਰ ਜਾਂਦਾ, ਪਹਿਲਾਂ ਕਿਉਂ ਨਹੀਂ ਮਰਿਆ? ਇੱਥੇ ਤੱਕ ਨੌਬਤ ਨਾ ਆਂਦਾ। ਜਿੱਦਾਂ ਤੂੰ ਨੰਗੀ ਹੋਈ, ਤੇਰੇ ਐਂ ਕਹਿ ਤੇਰੇ ਫੁੱਦੇ 'ਚ ਖਾਜ ਸੀਗੀ, ਤੇਰੇ ਫੁੱਦੇ 'ਚ ਨਾ ਉਹ ਕੀ ਕਹਿੰਦੇ ਐਨਾਕੋਂਡਾ ਵੜ ਗਿਆ ਸੀਗਾ, ਤੇਰੇ ਫੁੱਦੇ 'ਚ ਉਹ ਭੱਬੂ ਕੁੱਤਾ ਵੜ ਗਿਆ ਸੀਗਾ, ਤਾਂ ਤੈਨੂੰ ਖਾਜ ਨਹੀਂ ਮਿੱਟੀ। ਤੂੰ ਸਾਲੀਏ ਭਾਲਦੀ ਆ ਡਾਇਨਾਸੌਰ ਦਾ ਲੱਲ, ਉਹ ਤੈਨੂੰ ਹੁਣ ਮਿਲਣਾ ਨਹੀਂ। ਉਹ ਐਲੋਨ ਮਸਕ ਨੂੰ ਕਹਿ ਮੈਨੂੰ ਮੰਗਲ ਗ੍ਰਹਿ ਤੇ ਛੱਡ ਕੇ ਆ, ਉੱਥੇ ਲਈ ਜਾ ਡਾਇਨਾਸੌਰ ਦਾ ਲੁੱਲ ਲੈ ਜਾ, ਤਾਂ ਏਲੀਅਨ ਦੇ ਲੁੱਲ ਵੀ ਲੈ ਲਈ। ਭੈਣ ਚ ਐਕਸਕਲੂਸਿਵ ਬੜੀ ਭੈੜੀ ਲੱਗਦੀ ਆ ਰਾਮ ਦੀ, ਇੱਕ ਕਾਲੀ, ਇੱਕ ਪੀਲੇ ਰੰਗ ਦੀ ਤੇ ਇੱਕ ਲਾਲ ਜੀ ਆਪਣੀ ਬਰਾ ਜੀ ਪਾ ਕੇ ਆਪਣੇ ਢਿੱਲੇ ਮੰਮੇ ਇਕੱਠੇ ਕਰਕੇ ਫੋਲਡ ਕਰਕੇ ਆਪਣੀ ਬਰਾ 'ਚ ਫਸਾ ਕੇ ਆ ਜਾ। ਐਕਸਕਲੂਸਿਵ ਐਕਸਕਲੂਸਿਵ ਕਰੋ ਇਹਦਾ ਕੰਟੈਂਟ ਇੰਜੋਏ ਕਰ, ਲੌੜਾ ਇੰਜੋਏ ਕਰੇ, ਜਿਹੜਾ ਇੰਜੋਏ ਮਾੜਾ ਮੋਟਾ ਇਕੱਲੇ ਬਹਿ ਕੇ ਕਰਨਾ ਉਹ ਸਾਲੀਏ ਤੇਰਾ ਲਮਕੇ ਮੰਮੇ ਦੇਖ ਕੇ ਨਾ ਸਾਰਾ ਢਹਿ ਜਾਣੇ ਆ ਸਾਡੇ। ਐਕਸਕਲੂਸਿਵ ਕਰਨਾ ਇੰਜੋਏ। ਭੈਣ ਦੀ ਲੋੜੀ ਐ, ਐਡਾ ਤੂੰ ਬੁੰਡ ਮਰਾਨੀ ਐ, ਫੁੱਦਾ ਮਰਾਨੀ ਐ, ਘੱਟੋ ਘੱਟ ਗਲ 'ਚ ਪਿਆ ਲੋਕਟ ਤਾਂ ਚੇਂਜ ਕਰ ਲਾ।
ਐਕਸਕਲੂਸਿਵ ਕਰੀਏ ਤੇਰਾ। ਆ ਭੈਣ ਦੀ ਫੁੱਤੀ ਖਾਨੀ, ਬੂਥਾ ਦੇਖੋ ਤੇਰਾ। ਚਲੋ ਬੂਥਾ ਤਾਂ ਤੇਰਾ ਰੱਬ ਦੀ ਦੇਣ ਹੈਗੀ ਹੈ, ਰੱਬ ਬੂਥੇ ਨੂੰ ਨਹੀਂ ਮੈਂ ਨਿੰਦਦੀ, ਬਸ ਆਪਣੇ ਢਿੱਲੇ ਮੰਮੇ ਲਟਕਾ ਕੇ ਨਾ ਆਇਆ ਕਰ। ਐਕਸਕਲੂਸਿਵ ਪਾਉਣ ਦੇ ਲਈ ਤੂੰ ਕਹਿੰਦੀ ਕਿ ਤੈਨੂੰ ਸ਼੍ਰੀ, ਜਿੱਦਾਂ ਇਟਲੀ ਵਾਲਾ ਕਹਿੰਦਾ ਸੀ, ਸ਼੍ਰੀਮਤੀ ਜੀ ਕਹੀਏ ਤੈਨੂੰ, ਹੈ ਲੁੱਲ ਲੁੱਲ ਕਹੂੰ ਮੈਂ, ਲੁੱਲ ਹੈ ਕਹੀਏ ਤੈਨੂੰ, ਇੱਜ਼ਤਾਂ ਦਈਏ ਹੈ, ਤੇਰੀ ਪੂਜਾ ਕਰੀਏ ਨੀ, ਤੇਰੀ ਥਾਲ ਲੈ ਕੇ ਆਰਤੀ ਨਾ ਲੈ ਲਈਏ। ਭੈਣ ਚੋਦ ਪੰਜ ਲੱਖ, ਸਹੀ ਗੱਲ ਹੈ, ਇਟਲੀ ਵਾਲਿਆਂ ਨੇ ਬਿਲਕੁਲ ਸਹੀ ਗੱਲ ਕਹੀ। ਮੂੰਹ ਚੱਕ ਕੇ ਐਸੀ ਕੁੱਤੀਆਂ ਗਸ਼ਤੀਆਂ ਇਕੱਠੀਆਂ ਹੋ ਜਾਂਦੀਆਂ ਹੈ। ਆ ਕਰਮਿਤਾ ਨੂੰ ਦੇਖ ਲਓ, ਦਾਨ ਪੁੰਨ ਕਰ ਲਿਆ ਕਿ ਤੈਨੂੰ ਦਈਏ ਇੱਜ਼ਤਾਂ। ਲੰਨ ਮਿਲਣਾ ਤੁਹਾਨੂੰ ਕੁੱਤਿਓ, ਤੁਸੀਂ ਆਪ ਆ ਜਗ੍ਹਾ ਚੁਣੀ ਆ, ਆਪ ਆ ਰਸਤਾ ਚੁਣਿਆ ਵਾ। ਲੰਨ ਮਿਲਣਾ ਲੰਨ, ਉਹ ਵੀ ਖੱਸੀ ਕੁੱਤੇ ਦਾ। ਆਹ ਇੱਜ਼ਤਾਂ ਚਾਹੀਦੀਆਂ ਹਾਂ, ਦਾਨ ਕਰ ਲਿਆ ਸਾਲੇ, ਬੁੰਡ ਵੀ ਤਾਂ ਤੂੰ ਲੋਕਾਂ ਦੀ ਮਾਰੀ ਹੈ। ਜੇ ਦੋ ਪੈਸਾ ਦੇ ਵੀ ਦਿੱਤਾ ਤਾਂ ਕਿਹੜਾ ਪਹਾੜ ਤੋੜ ਲਿਆ ਤੁਸੀਂ? ਆਪਣੇ ਪਾਪ ਹੀ ਧੋ ਲਏ ਆ ਤੁਹਾਡੇ, ਇੱਕ ਅੱਧਾ ਪਾਪ ਧੋ ਲਿਆ ਹੁਣ ਇੰਨੇ 'ਚ। ਭੈਣ ਦੀ ਛੋਲੀ ਸਾਲੀ ਐਕਸਕਲੂਸਿਵ ਲੰਨ ਲੈਣੀ ਦੀ। ਆ ਦੇਖ ਦੇਖ ਦੇਖ, ਆ ਦੇਖਦੇ ਆ ਕਿੰਨੇ ਚ ਵਿਕਦੀ ਹੈ। ਦੇਖਾਂ ਤੇਰਾ ਐਕਸਕਲੂਸਿਵ ਕਿੰਨੇ ਚ ਆਪਣਾ ਫੁੱਦਾ ਕਾਲਾ ਦਿਖਾਨੀ ਹੈ ਫੋੜੇ ਵਾਲਾ। ਇਹ ਖੜ ਜਾ ਖੜ ਜਾ ਖੜ ਜਾ, ਦੇਖਾਂ ਕੀ ਰੇਟ ਚੱਲਦਾ ਪਿਆ। ਓ ਮਾਈ ਗੋਡ, ਚਾਰ ਸੌ ਅੱਸੀ ਰੁਪਇਆ ਮਹੀਨੇ 'ਚ ਹੈ। ਤੇਰਾ ਪਾਟਾ ਫੁੱਦਾ ਦੇਖੀਏ ਚਾਰ ਸੌ ਅੱਸੀ ਰੁਪਇਆ ਦੇ ਕੇ ਹੈ। ਕੀ ਕੀ ਦਿਖਾਏਂਗੀ? Exclusive exclusive social broadcast channel ਆ, ਲਾਈਵ ਵੀ ਦਿਖਾਏਂਗੀ ਲੁੱਲੀਏ। ਆ ਕੀ ਹੈ? ਐਕਸਕਲੂਸਿਵ ਐਕਸਕਲੂਸਿਵ ਕੰਟੈਂਟ ਉਣਾਸੀ ਸਟੋਰੀਆਂ, ਪਤਾ ਨਹੀਂ ਕੀ ਕਰਕੇ ਦਿਖਾਏਂਗੇ ਸਟੋਰੀਆਂ ਦੇ ਵਿੱਚ ਹੈ। ਐਕਸਕਲੂਸਿਵ ਚਾਰ ਸੌ ਅੱਸੀ ਚ ਤੂੰ ਹਰਾਮ ਦੀ, ਤੇਰਾ ਮੈਂ ਫੋੜੇ ਵਾਲਾ ਹੈ ਬੋ ਵਰਗਾ ਫੁੱਦਾ ਦੇਖਾਂ। ਬੋ ਵਾਲਾ ਉਹਨਾਂ ਜਿਹੜਾ ਲੁਧਿਆਣੇ ਦੇ ਬੁੱਢੇ ਨਾਲੇ 'ਚ ਨਹੀਂ ਬੋ ਆਂਦੀ ਹੋਣੀ, ਉਹਨਾਂ ਤੇਰੇ ਫੂਸੜੇ 'ਚ ਆਂਦੀ ਹੋਣੀ ਬੋ। ਉਹ ਤਾਂ ਬੁੱਢੇ ਨਾਲੇ, ਲੁਧਿਆਣੇ ਦੇ ਬੁੱਢੇ ਨਾਲੇ ਦੀ ਬਦਬੂ ਵੀ ਖੁਸ਼ਬੂ ਲੱਗਦੀ ਹੋਣੀ ਤੇਰੇ ਭੋਸੜੇ ਨਾਲੋਂ। ਐ ਚ ਐਕਸਕਲੂਸਿਵ ਚਾਰ ਸੌ ਅੱਸੀ ਰੁਪਏ ਤੇਰੇ ਤੇ ਲਾਵਾਂ ਮੈਂ, ਮਾਰ ਜੁੱਤੀ ਤੇਰੇ ਮੂੰਹ ਤੇ ਸਾਲੇ। ਚਾਰ ਸੌ ਅੱਸੀ ਰੁਪਏ 'ਚ ਮੈਂ ਕੀ ਤੋਂ ਕੀ ਲੈ ਲਵਾਂ? ਆ ਇੱਕ ਟੌਪ ਆ ਸਕਦਾ ਚਾਰ ਸੌ ਅੱਸੀ 'ਚ। ਚਾਰ ਸੌ ਅੱਸੀ 'ਚ ਹੋਰ ਕੀ ਆ ਸਕਦਾ? ਇਹ ਇਹ ਕਿੰਨੀਆਂ ਹੋ ਗਈਆਂ? ਚਾਲੀ, ਹਾਂ ਚਾਲੀ ਕੇ ਪੈਕਟ ਮੈਗੀ ਦੇ ਆ ਸਕਦੇ ਆ। ਨਹੀਂ ਨਹੀਂ ਓਏ, ਚਾਲੀ ਆਉਣਗੇ, ਗਿਣ ਲਵਾਂ। ਨਹੀਂ ਓਏ, ਹਾਂ ਜਿੰਨੇ ਵੀ ਆਣਗੇ ਮੈਗੀ ਦੇ ਪੈਕਟ ਲੈ ਲਵਾਂ ਘੱਟੋ ਘੱਟ ਚਾ ਇੱਕ ਚਾਰ ਸੌ ਅੱਸੀ ਚ ਮੈਂ ਸੀ ਸੀ ਡੀ ਦੀ ਕਾਫੀ ਪੀ ਲਵਾਂ ਤੇ ਬਰਿਸਤਾ ਦੀ ਵੀ ਕਾਫੀ। ਨਹੀਂ, ਬਰਿਸਤਾ ਦੀ ਤੇਰੇ ਨਹੀਂ, ਉੱਤੇ ਨਹੀਂ ਆਣੀ। <laughs> ਚਾਰ ਸੌ ਅੱਸੀ ਚ ਬਥੇਰਾ ਥੋੜਾ ਬਹੁਤਾ ਰਾਸ਼ਨ ਪਾਣੀ, ਮਤਲਬ ਕਹਿ ਲਓ ਦੋ ਦਿਨ ਦੀ ਸਬਜ਼ੀ ਆ ਸਕਦੀ ਹੈ ਘਰ 'ਚ। ਚਾਰ ਸੌ ਅੱਸੀ ਰੁਪਏ ਕੌਣ ਫੂਕਦਾ ਹੈ? ਕਿਹੜਾ ਭੈਣ ਚੋਦ ਹੈ ਕੰਜਰੀ ਜਾਂ ਕੰਜਰੀਆਂ ਦੀ ਕਮਾਈਆਂ ਕਰ ਰਿਹਾ ਹੈ? ਹਰਾਮ ਦੀ ਕਮਾਈਆਂ ਕਿਹਨਾਂ ਦੀ ਜਿਹੜਾ ਜੇ ਤੈਨੂੰ ਮਹੀਨੇ ਦਾ ਚਾਰ ਸੌ ਅੱਸੀ ਰੁਪਏ ਦਿੰਦਾ ਪਿਆ? ਭੈਣ ਚੋ ਆ ਚੁਰਾਸੀ ਜਣੇ ਹੈਗੇ ਆ, ਚੁਰਾਸੀ ਲਾ ਕੇ ਚਲੋ ਚੁਰਾਸੀ ਜਾਣੇ ਤੈਨੂੰ ਮਹੀਨੇ ਦੇ ਚਾਰ ਸੌ ਅੱਸੀ ਰੁਪਏ ਦੇ ਰਹੇ ਆ, ਹਨਾ? ਤੁਸੀਂ ਗੁਣਾ ਕਰੋ ਸਾਰੇ ਜਾਣੇ, ਚਾਰ ਸੌ ਅੱਸੀ ਨੂੰ ਚੁਰਾਸੀ ਦੇ ਨਾਲ ਗੁਣਾ ਕਰਕੇ ਦੇਖੋ ਕਿੰਨਾ ਬੈਠਦਾ ਹੈਗਾ ਵਾ। ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਕਿੱਡੇ ਕੇ ਘੂਸੇ ਲੋਕ ਬੈਠੇ ਨੇ, ਹੈ। ਚਾਰ ਸੌ ਅੱਸੀ ਗੁਣਾ ਇਹ ਚੁਰਾਸੀ ਕਿੰਨਾ ਹੋ ਗਿਆ? ਓਏ ਹੋਏ, ਮਹੀਨੇ ਦੇ ਚਾਲੀ ਹਜ਼ਾਰ ਤਾਂ ਕਮਾ ਰਹੀ ਹੈ। ਫੁੱਦਾ ਆਪਣਾ ਕਾਲਾ ਭੋਸੜਾ ਦਿਖਾ ਕੇ, ਮਤਲਬ ਜਿਹੜੇ ਆ ਚੁਰਾਸੀ ਜਣੇ ਹੈਗੇ ਆ, ਮੈਨੂੰ ਆਹ ਦੱਸੋ ਸਾਲਿਓ, ਤੁਹਾਡੀ ਇੰਨਾ ਕੁ ਲੈਵਲ ਡਿੱਗਿਆ ਹੋਇਆ ਐਡਾ ਕੇ? ਸਾਲੇ ਪੰਜ ਸੌ ਰੁਪਏ ਦੋ, ਜਾ ਕੇ ਕਿਤੇ ਬਾਹਰ ਚੱਜ ਦੀ ਦੇਖ ਲਿਆ ਕਰੋ, ਪੈਸੇ ਦੇ ਕੇ ਲੈ ਲਿਆ ਕਰੋ। ਆ ਪਾਟੀ ਪੁੱਤੀ ਕਾਹਤੇ ਦੇਖਣੀ ਹੈਗੀ ਆ ਚਾਰ ਸੌ ਰੁਪਏ? ਆਪਾਂ ਬਾਹਰ ਵੀ ਕਿਉਂ ਦੇਖਣੀ ਤੁਸੀਂ? ਬਾਹਰ ਵੀ ਕਿਉਂ ਦੇਖਣੀ? ਘਰ ਵਿਆਹ ਘਰਦਿਆਂ ਨੂੰ ਕਹੋ ਵਿਆਹ ਕਰਾਓ ਤੇ ਆਪਣੀ ਜਨਾਨੀ ਦੇ ਰਹੋ ਹਮੇਸ਼ਾ ਸਗੇ।
ਐਨ ਚੋਦ ਚਾਰ ਸੌ ਅੱਸੀ ਦੇਣੀ ਤੈਨੂੰ, ਰੁਪਈਆ ਨਾ ਦੇਵਾਂ ਤੈਨੂੰ ਸਾਲੀਆਂ, ਰੁਪਈਆ ਨਾ ਦੇਵਾਂ ਤੈਨੂੰ ਕੁੱਤੀਆਂ। ਦੇ ਦੇ ਦੇ, ਇੱਜ਼ਤ ਆ, ਦੇਖ ਦੇਖ, ਦੋ ਕੇ ਦਾਨ ਕਰਕੇ ਮਸਾ ਕਿਤੇ ਕਰਕੇ ਤਾਂ ਤੂੰ ਭਾਲਦੀ ਆ। ਔਰ ਇੱਕ ਆ ਤੇਰਾ ਦੱਲਾ ਆ ਕਿੱਥੇ ਗਿਆ? ਆ ਲੜੂ ਇਹ ਆ ਆ ਰਿਹਾ ਦੱਲਾ, ਇਹ ਕਿੱਥੇ ਆ ਓਏ? ਕਿੱਥੇ ਕਿੱਥੇ ਆ ਰਿਹਾ? ਆ ਰਿਹਾ ਇਹਦਾ ਠਰਕੀ, ਕੀ ਨਾਮ ਹੈ ਇਹਦਾ? ਥਾਣੇਦਾਰ, ਉਹ ਗੁਰਕੌਰ ਦੀ ਬੁਰ ਮਾਰ ਗਿਆ ਜਿੰਨੇ। ਚੱਲ ਤੂੰ ਦਫਾ ਹੋ, ਹੈਂ, ਦਫਾ ਹੋ, ਦਫਾ, ਗੈਟ ਆਊਟ, ਗੈਟ ਲੋਸਟ। ਮੈਨੂੰ ਤਾਂ ਸ਼ੱਕ ਹੈ ਤੂੰ ਖੁਸਰੀ ਆ। ਜਿਹੜੇ ਚੁਰਾਸੀ ਜਾਣੇ ਹੈਗੇ ਆ, ਚੁਰਾਸੀ, ਚੁਰਾਸੀ ਜਿਨ੍ਹਾਂ ਨੇ ਪੈਸੇ ਭਰਦੇ ਪਏ ਆ ਮਹੀਨੇ ਦੇ ਚਾਰ ਸੌ ਅੱਸੀ ਰੁਪਏ ਹੈ। ਮੈਨੂੰ ਆਹ ਦੱਸੋ ਸਾਲਿਓ, ਸੱਚੀ ਸੱਚੀ ਦੱਸਿਓ, ਇਹ surleen ਵਾਕਈ ਜਨਾਨੀ ਹੈ, ਕੁੜੀ ਹੈ? ਇਹਦਾ ਥੱਲੇ ਮੋਰੀ ਲੱਗੀ ਹੈ ਕਿ ਲੁੱਲੀ ਲੱਗੀ ਹੈ ਨਿੱਕੀ ਜੀ ਖੁਸਰਿਆਂ ਵਾਲੀ ਹੈ? ਮੈਨੂੰ ਤਾਂ ਡਰ ਸ਼ੱਕ ਹੈ, ਮੈਂ ਸੌ ਪਰਸੈਂਟ ਮੈਨੂੰ ਸ਼ੱਕ ਹੈ, ਇਹ ਜਨਾਨੀ ਨਹੀਂ ਹੈਗੀ, ਇਹ ਖੁਸਰੀ ਹੈ। ਬਿਲਕੁਲ ਸਹੀ। ਇਹਦੀ ਕੱਛੀ ਪਾੜ ਕੇ ਦੇਖੋ, ਚੱਜ ਨਾਲ ਦੇਖੋ। ਆਹੋ, ਕੀ ਪਤਾ ਚਲੋ ਤੁਹਾਨੂੰ ਖੁਸਰੇ ਹੀ ਪਸੰਦ ਹੋਣਗੇ। ਚਾਰ ਅੱਜ ਚੁਰਾਸੀ ਵਾਲੇ ਖੁਸਰੇ ਮਾਰਕਾ ਹੈਗਾ, ਖੁਸਰੇ ਹੀ ਜਾਲ ਭਾਲਦੇ ਨੇ ਖੁਸਰੇ ਜਿਹੜੇ ਜਾਲੀ। ਤੇ ਇਹ surleen ਵਰਗੇ ਘਟੀਆ ਮਹੰਤਾਂ ਨੂੰ ਨਹੀਂ ਕਹਿੰਦੇ, ਜਿਹੜੇ ਇੱਜ਼ਤਦਾਰ ਹੁੰਦੇ ਨੇ ਉਹਨਾਂ ਦੀ ਹਮੇਸ਼ਾ ਆਪਾਂ ਇੱਜ਼ਤ ਕਰੀਦੀ ਹੈ, ਨਿਰਾਦਰ ਕਦੀ ਨਹੀਂ ਕਰਦੇ ਹੁੰਦੇ ਥਰਡ ਜੈਂਡਰ ਦਾ। ਪਰ ਐਸੇ ਜਿਹੜੇ ਦਗੜ ਦੱਲੀਆਂ ਕੁੱਤੀਆਂ, ਇਹ ਹਰਾਮਜ਼ਾਦੀਆਂ ਕਰਨ ਦੀਆਂ ਨਿਰਾਦਰ। ਐਕਸਕਲੂਸਿਵ, ਐਕਸਕਲੂਸਿਵ ਦੇਖ ਲਓ ਭੈਣ ਚੋਦ, ਅੱਠਾਂ ਸਾਲਾਂ 'ਚ ਤੇਰਾ ਐਕਸਕਲੂਸਿਵ ਹੀ ਨਹੀਂ ਮੁੱਕਿਆ। ਭੋਸੜੂ ਰਾਮ ਜੀ।